ਸ਼ਹਿਰ 'ਚ ਦੇਖਣ ਨੂੰ ਮਿਲਿਆ ਗੁੰਡਾ*ਗਰਦੀ ਦਾ ਨੰਗਾ ਨਾਚ। ਅਣਪਛਾਤੇ ਨੌਜਵਾਨਾਂ ਨੇ ਦੋ ਨੌਜਵਾਨਾਂ ਤੇ ਕਰਤਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ।
ਇਹਨੇ ਸਲੂਨ ਖੋਲਿਆ ਹੋਇਆ, ਉੱਥੇ ਅਣਪਛਾਤੇ ਮੁੰਡੇ ਆਏ ਆ ਕੋਈ 25-30 ਇਕੱਠੇ ਹੋ ਕੇ। ਉੱਥੇ ਜਿਹੜੇ ਬੰਦਾ ਹੋਰ ਵੀ ਖੜਾ ਸੀ ਤੇ ਉਹਨੂੰ ਕੁੱਟਣ ਲੱਗ ਪਏ। ਉਹ ਅੱਗੇ ਹੋਇਆ ਤੇ ਉਹਨੂੰ ਵੀ ਇਹਨਾਂ ਨੇ ਸਿਰ 'ਚ ਦਾਤਰ ਮਾਰੇ। ਤੇ ਬੰਦੇ ਸ਼ਹਿਰ ਦੇ ਹੀ ਆ, ਸਾਰੇ ਜਾਣੇ ਪਛਾਣੇ ਹੀ ਆ।
ਹਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ।
ਗੁੰਡਾ*ਗਰਦੀ ਦਾ ਕਿਰਪਾਨਾਂ, ਡਾਂਗਾ, ਸੋਟੇ ਸਭ ਕੁਝ, ਦਾਤਰ ਸੀ, ਚਾਕੂ ਸੀ, ਕਰਚਾ ਸੀ ਉਹਨਾਂ ਕੋਲ।
ਤੇ ਸਾਡੇ ਕੋਲ ਦੋ ਐਮਐਲਸੀ ਕੇਸ ਆਏ ਆ 7:30 ਦੇ ਕਰੀਬ। ਦੋਨਾਂ ਦਾ ਝਗੜਾ ਰੇਲਵੇ ਸਟੇਸ਼ਨ SULTANPUR LODHI ਦੇ ਕੋਲ ਹੋਇਆ ਤੇ ਇੱਕ ਪੇਸ਼ੈਂਟ ਥੋੜਾ ਜ਼ਿਆਦਾ ਉਹਦੀ ਬ੍ਰੇਨ ਇੰਜਰੀ ਸੀਗੀ ਤੇ ਇੱਕ ਪੇਸ਼ੈਂਟ ਸਟੇਬਲ ਹੈ, ਜਿਹਨੂੰ ਆਪਾਂ ਇੱਥੇ ਹੀ ਮੈਨੇਜ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਤਾਂ ਤੁਹਾਨੂੰ ਦੱਸ ਦਈਏ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜੋ ਹੈ ਲਗਾਤਾਰ ਵਿਗੜਦੀ ਜਾ ਰਹੀ ਹੈ। ਆਏ ਦਿਨ ਕੋਈ ਨਾ ਕੋਈ ਵਾਰਦਾਤ ਜਿਹੜੀ ਹੈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਤਾਂ ਅਜਿਹੀ ਇੱਕ ਵਾਰਦਾਤ ਜਿਹੜੀ ਹੈ SULTANPUR LODHI ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਰਾਤ ਦੇ ਹਨੇਰੇ ਦੇ ਵਿੱਚ ਗੁੰਡਾ*ਗਰਦੀ ਦਾ ਜਿਹੜਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਕਿ ਰੇਲਵੇ ਸਟੇਸ਼ਨ ਦੇ ਕੋਲ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਦੋ ਨੌਜਵਾਨਾਂ ਦੇ ਉੱਪਰ ਤੇਜ਼-ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਹਮਲੇ ਦੀ ਵੀਡੀਓ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਵੇਂ ਨੌਜਵਾਨਾਂ ਦੇ ਉੱਪਰ ਹਮਲਾ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਹਮਲਾਵਰ ਜਿਹੜੇ ਨੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ ਅਤੇ ਨੌਜਵਾਨ ਜਿਹੜੇ ਨੇ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਵੀ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਅਸੀਂ ਉਹਨਾਂ ਨੂੰ ਜਾਣਦੇ ਹਾਂ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਰਿਵਾਰਿਕ ਮੈਂਬਰਾਂ ਦੇ ਬਿਆਨ ਜਿਹੜੇ ਨੇ ਕਲਮਬੰਦ ਕਰ ਲਏ ਗਏ ਨੇ ਅਤੇ ਦੋਸ਼ੀਆਂ ਨੂੰ ਜਲਦ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਵੇਗਾ। ਤਾਂ ਅਕਸਰ ਹੀ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਹੁਣ ਇਹ ਜਿਹੜੀ ਹੈ ਘਟਨਾ SULTANPUR LODHI ਤੋਂ ਸਾਹਮਣੇ ਆਈ, ਜਿੱਥੇ ਕਿ ਦੋ ਨੌਜਵਾਨਾਂ ਨੂੰ ਤੇਜ਼-ਧਾਰ ਹਥਿਆਰਾਂ ਦੇ ਨਾਲ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ। ਉਹਨਾਂ ਨੂੰ ਰਸਤੇ ਦੇ ਵਿੱਚ ਘੇਰ ਕੇ ਬੇਰਹਿਮੀ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ। ਤਾਂ ਇਹ ਨੌਜਵਾਨ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ ਤੇ ਹਮਲਾਵਰ ਜਿਹੜੇ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ। ਤਾਂ ਇਸ ਸੰਬੰਧੀ ਪਰਿਵਾਰਿਕ ਮੈਂਬਰਾਂ, ਪੁਲਿਸ ਅਧਿਕਾਰੀ ਤੇ ਡਾਕਟਰ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸਿਮਰਨਜੀਤ ਧੀਰ, XMC SULTANPUR LODHI। ਮੇਰਾ ਭਾਂਜਾ ਵਿਜੇ ਕੁਮਾਰ ਉੱਥੇ ਦੁਕਾਨ ਕਰਦਾ ਇਹਦੀ ਨਾਈ ਵਾਲੀ, ਇਹਨੇ ਸਲੂਨ ਖੋਲਿਆ ਹੋਇਆ, ਉੱਥੇ ਅਣਪਛਾਤੇ ਮੁੰਡੇ ਆਏ ਆ ਕੋਈ 25-30 ਇਕੱਠੇ ਹੋ ਕੇ। ਉੱਥੇ ਜਿਹੜੇ ਬੰਦਾ ਹੋਰ ਵੀ ਖੜਾ ਸੀ ਤੇ ਉਹਨੂੰ ਕੁੱਟਣ ਲੱਗ ਪਏ। ਉਹ ਅੱਗੇ ਹੋਇਆ ਤੇ ਉਹਨੂੰ ਵੀ ਇਹਨਾਂ ਨੇ ਸਿਰ 'ਚ ਦਾਤਰ ਮਾਰੇ। ਤੇ ਬੰਦੇ ਸ਼ਹਿਰ ਦੇ ਹੀ ਆ, ਸਾਰੇ ਜਾਣੇ ਪਛਾਣੇ ਹੀ ਆ, ਸਾਰੇ police ਨੂੰ ਦੱਸਾਂਗੇ ਜਿਹੜੇ ਹੈਗੇ ਆ। ਗੁੰਡਾਗਰਦੀ ਦਾ ਕਿਰਪਾਨਾਂ, ਡਾਂਗਾ, ਸੋਟੇ ਸਭ ਕੁਝ, ਦਾਤਰ ਸੀ, ਚਾਕੂ ਸੀ, ਕਰਚਾ ਸੀ ਉਹਨਾਂ ਕੋਲ। ਇਹ ਸੀ।
ਕੀ ਵਜ੍ਹਾ ਰੰਜਿਸ਼ ਕੀ ਹੈ ਜੀ?
ਵਜ੍ਹਾ ਦਾ ਅਜੇ ਮੈਨੂੰ ਨਹੀਂ ਪਤਾ ਚੱਲਿਆ ਜੀ, ਉਹਨਾਂ ਨੇ ਕਿਉਂ ਮਾਰਨਾ ਸ਼ੁਰੂ ਕੀਤਾ, ਉਹ ਤੇ ਪੁੱਛਣ ਤੇ ਹੀ ਪਤਾ ਚੱਲੂਗਾ।
ਇਹ ਕਿੱਥੇ ਵਾਪਰੀ ਘਟਨਾ ਸਾਰੀ ਤੇ ਕਿੰਨੇ ਨੌਜਵਾਨ ਜ਼ਖਮੀ ਹੋਏ?
ਸਟੇਸ਼ਨ ਦੇ ਲਾਗੇ ਸਲੂਨ ਦੀ ਦੁਕਾਨ ਹੈ, ਜਿੱਥੇ ਪੁਰਾਣੀ ਮੱਛੀ ਮੰਡੀ ਹੁੰਦੀ ਸੀ ਉੱਥੇ। ਤੇ ਬਾਕੀ ਇਹ ਪਤਾ ਨਹੀਂ ਵੀ ਕਿਉਂ ਮਾਰਿਆ ਉਹਨਾਂ ਨੇ ਆਣ ਕੇ।
ਕਿੰਨੇ ਨੌਜਵਾਨ ਜ਼ਖਮੀ ਹੋਏ ਨੇ?
ਤਿੰਨ।
ਮੇਰਾ ਨਾਮ ਡਾਕਟਰ ਆਕਾਸ਼ਦੀਪ ਸ਼ਰਮਾ, ਮੈਂ ਸਿਵਲ ਹਸਪੀਟਲ SULTANPUR LODHI ਵਿੱਚ ਐਜ਼ ਅ ਈਐਮਓ ਤੈਨਾਤ ਹਾਂ ਤੇ ਸਾਡੇ ਕੋਲ ਦੋ ਐਮਐਲਸੀ ਕੇਸ ਆਏ ਆ 7:30 ਦੇ ਕਰੀਬ। ਇੱਕ ਦਾ ਨਾਮ ਅਰਸ਼ਦੀਪ ਹੈ, ਦੂਜੇ ਦਾ ਨਾਮ ਵਿਜੇ ਕੁਮਾਰ ਹੈ। ਦੋਨਾਂ ਦਾ ਝਗੜਾ ਰੇਲਵੇ ਸਟੇਸ਼ਨ SULTANPUR LODHI ਦੇ ਕੋਲ ਹੋਇਆ ਤੇ ਇੱਕ ਪੇਸ਼ੈਂਟ ਥੋੜਾ ਜ਼ਿਆਦਾ ਉਹਦੀ ਬ੍ਰੇਨ ਇੰਜਰੀ ਸੀਗੀ, ਜਿਸ ਕਰਕੇ ਉਹਨੂੰ ਆਪਾਂ ਨਿਊਰੋ ਸਰਜਰੀ ਓਪੀਨੀਅਨ ਲਈ ਸਿਵਲ ਹਸਪੀਟਲ ਕਪੂਰਥਲਾ ਭੇਜ ਰਹੇ ਹਾਂ ਤੇ ਇੱਕ ਪੇਸ਼ੈਂਟ ਸਟੇਬਲ ਹੈ, ਜਿਹਨੂੰ ਆਪਾਂ ਇੱਥੇ ਹੀ ਮੈਨੇਜ ਕਰ ਰਹੇ ਹਾਂ।
ਤੇ ਇਹ ਮਾਮਲੇ ਦੀ police ਨੂੰ ਸੂਚਿਤ ਕਰਤਾ ਜੀ?
ਬਿਲਕੁਲ, ਆਪਾਂ ਉਸੇ ਟਾਈਮ ਆਪਾਂ police ਨੂੰ ਸੂਚਿਤ ਕਰਤਾ ਤੇ ਅਗਲੀ ਕਾਰਵਾਈ police ਕਰੇਗੀ।